ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮੱਕੇ ਮਦੀਨੇ ਦੀ ਫੇਰੀ ਕਰਨ ਜਾਣਾ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਤਨਵਾਰੀ, ਆਸਾ ਹੱਥ ਕਿਤਾਬ, ਕੱਛ ਕੂਜਾ ਬਾਂਗ ਮੁਸਲਾ ਧਾਰੀ। ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹੱਜ ਗੁਜ਼ਾਰੀ। ਜਾ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ। ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਲੱਤ ਵੱਲ ਖੁਦਾਈ ਦਿਓ ਕਰ ਪਾਇਆ ਹੋਏ ਬਜਗਾਰੀ। ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਹੋਏ ਹੈਰਾਨ ਕਰਨ ਜੋਹਾਰੀ। ਚਾਰ ਪੰਜ ਮਹੀਨੇ ਸ਼੍ਰੀ ਕਰਤਾਰਪੁਰ ਟਿਕ ਕੇ ਗੁਰੂ ਜੀ ਜੀਵਾਂ ਦਾ ਉਧਾਰ ਕਰਦੇ ਰਹੇ। ਉਹਨਾਂ ਨੂੰ ਨੱਕ ਕਰਮ, ਨੇਕ ਕਰਮ, ਸੱਚਾਈ, ਸਿਮਰਨ ਦਾ ਸਬਕ ਪੜ੍ਹਾਉਂਦੇ ਰਹੇ। ਇੰਨੀ ਦਿਨੀਂ ਗੁਰੂ ਜੀ ਦੇ ਮਾਤਾ ਪਿਤਾ, ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਚਲਾਣਾ ਕਰਕੇ ਪਰਲੋਕ ਗਮਨ ਕਰ ਗਏ। ਉਹਨਾਂ ਦੇ ਮ੍ਰਿਤਕ ਸੰਸਾਰ ਸੰਸਕਾਰ ਕਰਨ ਪਿੱਛੋਂ ਗੁਰੂ ਜੀ ਨੇ ਫੈਸਲਾ ਕੀਤਾ ਕਿ ਉਹ ਮੱਧ ਏਸ਼ੀਆ ਦੇ ਮੁਸਲਮਾਨ ਦੇਸ਼ਾਂ ਅਰਬ, ਮਿਸਰ, ਈਰਾਨ ਤੇ ਕਾਬਲ ਆਦਿਕ ਦੀ ਸੈਰ ਕਰਨ, ਇਸਲਾਮ ਦੇ ਪੈਰੋਕਾਰਾਂ ਨੂੰ ਨੇਕ ਨਸੀਹਤ ਕਰਨ। ਕਰਤਾਰਪੁਰ ਤੋਂ ਚੱਲ ਕੇ ਤਲਵੰਡੀ ਤੋਂ ਮੁਲਤਾਨਪੁਰ ਨੂੰ ਤੁਰ ਪਏ। ਰਾਹ ਦੇ ਵਿੱਚ ਨਵੇਂ ਤੇ ਪਹਿਲੇ ਤਾਰੇ ਜੀਵਾਂ ਨੂੰ ਨਿਹਾਲ ਕੀਤਾ। ਮੁਲਤਾਨ ਸ਼ਹਿਰ ਤੋਂ ਅੱਗੇ ਤੁਰਨ ਵੇਲੇ ਆਪ ਨੇ ਆਪਣਾ ਬਾਣਾ ਬਦਲ ਲਿਆ। ਆਪ ਜਿਸ ਦੇਸ਼ ਨੂੰ ਜਾਂਦੇ ਸਨ, ਉਸ ਦੇਸ਼ ਦੇ ਵਸਨੀਕਾਂ ਵਰਗਾ ਬਾਣਾ ਪਾ ਲੈਂਦੇ ਸਨ ਤਾਂ ਕਿ ਓਪਰੇ ਪ੍ਰਤੀਤ ਨਾ ਹੋਣ। ਪੁਰਾਤਨ ਲਿਖਤਾਂ ਅਨੁਸਾਰ ਆਪ ਜੀ ਨੇ ਨੀਲੇ ਕੱਪੜੇ ਪਾਏ ਹਨ। ਆਪਣੀ ਉਚਾਰੀ ਬਾਣੀ ਦੀ ਲਿਖਤੀ ਕਾਪੀ ਕੱਛੇ ਮਾਰ ਲਈ, ਜਿਵੇਂ ਹਾਜੀ ਤੇ ਮੌਲਵੀ ਕੁਰਾਨ ਨੂੰ ਕੱਛੇ ਮਾਰ ਤੁਰਦੇ ਹਨ। ਸੋਟਾ, ਲੋਟਾ ਤੇ ਸੱਫ ਚੁੱਕ ਤੁਰੇ। ਲੰਮੇਰੇ ਵਾਲ ਪਿੱਛੇ ਸਨ, ਉੱਪਰ ਦਸਤਾਰ ਦੀ ਤਰ੍ਹਾਂ ਕੱਪੜਾ ਬੰਨ੍ਹਿਆ ਹੋਇਆ ਸੀ। ਚਿੱਟਾ ਦਾੜ੍ਹਾ ਖੁੱਲ੍ਹੇ ਚਿਹਰੇ ਉੱਤੇ ਸੋਭਾ ਦੇ ਰਿਹਾ ਸੀ। ਇਸ ਫੇਰੀ ਵੇਲੇ ਗੁਰੂ ਜੀ ਦੀ ਉਮਰ ਭਾਵੇਂ ਰਤਾ ਵਡੇਰੀ ਹੋ ਗਈ ਸੀ, ਫਿਰ ਵੀ ਚਿਹਰੇ ਉੱਤੇ ਲਾਲੀਆਂ ਭਖਦੀਆਂ ਸਨ। ਅੱਖਾਂ ਦਾ ਨੂਰ ਤੇਜ਼ ਸੀ, ਹਿਰਦੇ ਦਾ ਉਤਸ਼ਾਹ ਜਵਾਨੀ ਨਾਲੋਂ ਵੱਧ ਤੇ ਬਲਵਾਨ ਸੀ। ਅਕਾਲ ਪੁਰਖ ਦੀ ਅਪਾਰ ਸ਼ਕਤੀ ਨਾਲ ਉਹ ਸੰਸਾਰ ਵਿੱਚ ਵਿਚਰ ਰਹੇ ਸਨ। ਵਿਚਰਦੇ ਵਿਚਰਦੇ ਸਤਿਗੁਰੂ ਜੀ ਮਿਠਨਕੋਟ ਪਹੁੰਚੇ। ਮਿਠਨਕੋਟ ਤੋਂ ਸੱਖਰ ਰੋੜੀ ਤੇ ਸਾਧ ਬੇਲਾਂ ਦੇ ਜੀਆਂ ਨੂੰ ਸ਼ੁਭ ਸਿੱਖਿਆ ਦਿੱਤੀ। ਭਰਮ ਤੇ ਪਖੰਡਾਂ ਨੂੰ ਤੋਂ ਛੁਡਾ ਕੇ ਕਰਤਾਰ ਦੇ ਨਾਮ ਦੇ ਸਿਮਰਨ ਨਾਲ ਮਨ ਜੋੜ ਆਪ ਕਰਾਚੀ ਪਹੁੰਚ ਗਏ। ਉਸ ਵੇਲੇ ਦਾ ਸਤਨਾਮ ਦਾ ਛਿੱਟਾ ਦਿੱਤਾ ਹੋਇਆ ਹੁਣ ਤੱਕ ਸਿੰਧੀ ਗੁਰੂ ਜੀ ਦੇ ਨਾਮ ਲੇਵਾ ਤੇ ਸ਼ਰਧਾਲੂ ਸਿੱਖ ਹਨ।
ਗੁਰੂ ਨਾਨਕ ਜੀ ਗੁਰੂ ਨਾਨਕ ਜੀ ਉਹਨਾਂ ਦੇ ਰੋਮ-ਰੋਮ ਵਿੱਚ ਰਚਿਆ ਹੋਇਆ ਹੈ। ਗੁਰਬਾਣੀ ਆਸਰੇ ਜਿਉਂਦੇ ਹਨ। ਸਾਰੇ ਸਿੰਧੀ ਲੋਕ ਗੁਰੂ ਘਰ ਦੇ ਅਨੰਨ ਸੇਵਕ ਹਨ। ਸਿੰਧ ਵਿੱਚ ਗੁਰੂ ਜੀ ਦੇ ਬਹੁਤੇ ਗੁਰਦੁਆਰੇ ਤੇ ਧਰਮਸ਼ਾਲਾ ਹਨ। ਓਨੀਂ ਦਿਨੀਂ ਮੱਕੇ ਤੇ ਮਦੀਨੇ ਦਾ ਸਾਲਾਨਾ ਹੱਜ ਨੇੜੇ ਸੀ। ਹਿੰਦੁਸਤਾਨ ਦੇ ਮੁਸਲਮਾਨ ਹੱਜ ਕਰਨ ਵਾਸਤੇ ਜਾ ਰਹੇ ਸਨ। ਉਹਨਾਂ ਦੇ ਨਾਲ ਗੁਰੂ ਜੀ ਕਰਾਚੀ ਤੋਂ ਬੇੜੇ ਵਿੱਚ ਬੈਠੇ ਤੇ ਅਦਨ ਦੀ ਬੰਦਰਗਾਹ ਉੱਤੇ ਜਾ ਉਤਰੇ। ਜਿੰਨੇ ਦਿਨ ਜਹਾਜ਼ ਵਿੱਚ ਰਹੇ, ਓਨੇ ਦਿਨ ਹੀ ਸਤਿਨਾਮ ਤੇ ਨੇਕੀ ਦਾ ਪ੍ਰਚਾਰ ਕਰਦੇ ਰਹੇ। ਕਈਆਂ ਮੌਲਵੀਆਂ ਨਾਲ ਗਿਆਨ ਚਰਚਾ ਹੁੰਦੀ ਰਹੀ। ਅਦਨ ਵਿੱਚ ਆਪ ਨੇ ਪ੍ਰਚਾਰ ਕੀਤਾ। ਵਲੀ ਹਿੰਦ ਤੇ ਪੀਰ ਨਾਨਕ ਸ਼ਾਹ ਕਲੰਦਰ ਆਦਿਕ ਨਾਮਾਂ ਨਾਲ ਗੁਰੂ ਜੀ ਨੂੰ ਅਦਨ ਦੇ ਵਸਨੀਕ ਯਾਦ ਕਰਦੇ ਰਹੇ। ਅੰਗਰੇਜ਼ੀ ਰਾਜ ਵੇਲੇ ਜਦੋਂ ਸਿੱਖ ਪਲਟਣਾਂ ਅਦਨ ਵਿੱਚ ਗਈਆਂ ਤਾਂ ਗੁਰੂ ਜੀ ਦੇ ਯਾਦਗਾਰੀ ਅਸਥਾਨਾਂ ਉੱਪਰ ਗੁਰਦੁਆਰੇ ਬਣਾਏ, ਜਿਨ੍ਹਾਂ ਦੇ ਸੁਨਹਿਰੀ ਕਲਸ਼ ਦੂਰ ਤੋਂ ਦਿਖਾਈ ਦਿੰਦੇ ਹਨ। ਧੁਰ ਪੂਰਬ ਤੇ ਪੂਰਬ ਦੇ ਯਾਤਰੂ ਜਦੋਂ ਪੱਛਮ ਨੂੰ ਜਾਂਦੇ ਹੋਏ ਅਦਨ ਵਿੱਚ ਦੀ ਲੰਘਦੇ ਹਨ ਤਾਂ ਗੁਰੂ ਨਾਨਕ ਜੀ ਉਹਨਾਂ ਨੂੰ ਜ਼ਰੂਰ ਯਾਦ ਆਉਂਦਾ ਹੈ। ਅਦਨ ਕਾਫਲਿਆਂ ਸੰਗ ਮੱਕੇ ਨੂੰ ਜਾਂਦੇ ਹਨ। ਮਾਰੂਥਲ ਦਾ ਰਸਤਾ ਪੈਦਲ ਕੀਤਾ ਸੀ। ਇੱਕ ਕਾਫਲੇ ਦੇ ਨਾਲ ਗੁਰੂ ਜੀ ਤੇ ਭਾਈ ਮਰਦਾਨਾ ਜੀ ਵੀ ਤੁਰ ਪਏ। ਰਸਤੇ ਦੇ ਵਾਯੂਮੰਡਲ ਅਚਰਜ ਸੀ। ਹੇਠਾਂ ਰੇਤ ਉੱਪਰ ਅੱਗ ਵਰਸਾਉਂਦਿਆਂ ਸੂਰਜ ਸਵੇਰੇ, ਸ਼ਾਮ ਤੇ ਰਾਤ ਨੂੰ ਸਫ਼ਰ ਹੁੰਦਾ ਸੀ। ਜਦੋਂ ਹਨੇਰੀ ਆਉਂਦੀ ਸੀ ਤਾਂ ਰੇਤਾ ਹੀ ਰੇਤਾ ਹੋ ਜਾਂਦਾ ਸੀ। ਕਈ ਮਾੜੇ ਯਾਤਰੂ ਰੇਤ ਵਿੱਚ ਦੱਬੇ ਜਾਂਦੇ ਸਨ। ਭਾਈ ਮਰਦਾਨਾ ਜੀ ਨੇ ਜੰਗਲ, ਦਰਿਆ ਤੇ ਬਰਫਾਨੀ ਪਹਾੜ ਦੇਖੇ ਸਨ। ਸਿੰਧ ਤੇ ਮੁਲਤਾਨ ਦਾ ਰੇਤਾ ਦੇਖਿਆ ਸੀ, ਪਰ ਇਹ ਅਰਬ ਵਰਗਾ ਨਹੀਂ ਸੀ। ਮਰਦਾਨਾ ਤਾਂ ਰੇਤ ਦੇ ਪਹਾੜ ਦੇਖ ਕੇ ਕੰਬ ਗਿਆ, ਪਰ ਗੁਰੂ ਜੀ ਰੱਬੀ ਸ਼ਕਤੀ ਉਸ ਦੇ ਨਾਲ ਸੀ। ਲਈ ਤਾਂ ਜਾਂਦੇ ਸੀ ਕਰਤਾਰ ਆਪ ਡਰ ਤੇ ਥਕੇਵਾਂ ਕਿਉਂ? ਗੁਰੂ ਜੀ ਦੇ ਨਾਲ ਇੱਕ ਸਿਆਣਾ ਹਾਜੀ ਚੱਲ ਪਿਆ। ਰਾਹ ਦੇ ਵਿੱਚ ਗਿਆਨ ਚਰਚਾ ਹੋਈ। ਚਰਚਾ ਵਿੱਚ ਹਾਜੀ ਨੂੰ ਪਤਾ ਲੱਗ ਗਿਆ ਕਿ ਮੱਕੇ ਨੂੰ ਜਾ ਰਿਹਾ ਉਸ ਦਾ ਸਾਥੀ ਹਿੰਦੂ ਹੈ। ਗੈਰ ਮੁਸਲਮਾਨ ਨੂੰ ਮੱਕੇ ਦਾ ਹੱਜ ਨਹੀਂ ਕਰਨ ਦਿੱਤਾ ਜਾਂਦਾ ਸੀ। ਹਾਜੀ ਇਸ ਗੱਲੋਂ ਵੀ ਹੈਰਾਨ ਸੀ ਕਿ ਸੂਰਜ ਦੀ ਰੋਸ਼ਨੀ ਵਿੱਚ ਜਦੋਂ ਉਹ ਤੁਰੇ ਜਾਂਦੇ ਸਨ ਤਾਂ ਤਿੰਨਾਂ ਗੁਰੂ ਜੀ, ਭਾਈ ਮਰਦਾਨਾ ਜੀ ਤੇ ਹਾਜੀ ਦੇ ਸਿਰ ਉੱਪਰ ਬੱਦਲੀ ਤੁਰੀ ਜਾਂਦੀ ਸੀ, ਜਦੋਂ ਕਿ ਹੋਰ ਕਿਤੇ ਅਸਮਾਨ ਉੱਤੇ ਬੱਦਲੀ ਨਹੀਂ। ਬਾਕੀ ਦੇ ਯਾਤਰੂਆਂ ਨੂੰ ਪਿਆਸ ਲੱਗਦੀ, ਗੁਰੂ ਜੀ ਹੀ ਪਾਣੀ ਨਹੀਂ ਸਨ ਮੰਗਦੇ। ਜਦੋਂ ਮੱਕਾ ਦੇ ਮੰਜ਼ਿਲ ਰਹਿ ਗਿਆ ਤਾਂ ਉਹ ਹਾਜੀ ਗੁਰੂ ਜੀ ਨੂੰ ਕਹਿਣ ਲੱਗਾ, ਹੇ ਹਿੰਦੂ ਸੰਤ, ਮੇਰੇ ਨਾਲ ਨਾ ਤੁਰ, ਜਾਂ ਅੱਗੇ ਤੁਰ ਜਾਂ ਪਿੱਛੇ, ਕਿਉਂਕਿ ਇਸਲਾਮ ਦੀ ਸ਼ਰ੍ਹਾ ਦੱਸਦੀ ਹੈ ਕਿ ਕਾਫਰ ਦੇ ਨਾਲ ਤੁਰਿਆਂ ਹੱਜ ਕਬੂਲ ਨਹੀਂ ਹੁੰਦਾ। ਨਾਲੇ ਅਰਬੀ ਲੋਕ ਸਮਝਣਗੇ ਕਿ ਸ਼ਾਇਦ ਮੈਂ ਹੀ ਆਪ ਨੂੰ ਸਾਥ ਲਿਆਇਆ ਹਾਂ, ਉਹ ਮੈਨੂੰ ਮਾਰਨਗੇ। ਇਹ ਮੇਰੇ ਉੱਤੇ ਮਿਹਰਬਾਨੀ ਕਰੋ। ਚੰਗਾ ਸ਼ਾਹ ਸ਼ਰਫ ਹਾਜੀ ਦਾ ਨਾਮ ਸੀਗਾ। ਅਸੀਂ ਪਿੱਛੇ ਪਿੱਛੇ ਤੁਰੇ ਆਉਂਦੇ ਹਾਂ, ਤੈਨੂੰ ਤੰਗ ਕਰਨਾ ਨਹੀਂ ਚਾਹੁੰਦੇ। ਪ੍ਰੇਮ ਦਾ ਸੌਦਾ ਸੀ, ਜਿੰਨਾ ਚਿਰ ਨਿਭ ਗਿਆ ਓਨਾ ਹੀ ਕਾਫੀ ਹੈ, ਗੁਰੂ ਜੀ ਨੇ ਉੱਤਰ ਦਿੱਤਾ। ਦੋ ਕਦਮਾਂ ਤੁਰ ਕੇ ਸ਼ਾਹ ਸ਼ਰਫ ਨੇ ਜਦੋਂ ਪਿੱਛੇ ਦੇਖਿਆ ਤਾਂ ਗੁਰੂ ਜੀ ਕਿਤੇ ਨਜ਼ਰ ਨਾ ਪਏ। ਉਹ ਬਹੁਤ ਹੈਰਾਨ ਹੋਇਆ ਕਿ ਇੰਨੀ ਛੇਤੀ ਗੁਰੂ ਜੀ ਕਿੱਧਰ ਚਲੇ ਗਏ। ਜਾਂ ਉਸਨੇ ਨਿਗਾਹ ਮਾਰੀ ਤਾਂ ਅੱਗੇ ਵੀ ਕੋਈ ਪੁਰਸ਼ ਉਹਨਾਂ ਵਰਗਾ ਨਹੀਂ ਸੀ ਜਾ ਰਿਹਾ। ਹਾਂ, ਅਸਮਾਨ ਉੱਤੇ ਬੱਦਲੀ ਤੁਰੀ ਜਾਂਦੀ ਨਜ਼ਰ ਜ਼ਰੂਰ ਆ ਰਹੀ ਸੀ। ਹਾਜੀ ਡੋਰ ਭੋਰਾ ਹੋਇਆ ਇੱਧਰ ਉੱਧਰ ਅੱਖਾਂ ਪਾੜ-ਪਾੜ ਕੇ ਮਾਰੂਥਲ ਵਿੱਚੋਂ ਸਾਥੀਆਂ ਨੂੰ ਲੱਭ ਰਿਹਾ ਸੀ ਕਿ ਅਸਮਾਨੋਂ ਗੈਬਵੀ ਆਵਾਜ਼ ਆਈ, ਹੈਰਾਨ ਨਾ ਹੋ ਸ਼ਾਹ ਸ਼ਰਫ, ਤੇਰੇ ਨਾਲ ਆਪ ਖੁਦਾ ਤੁਰਿਆ ਜਾਂਦਾ ਸੀ। ਤੂੰ ਭੁੱਲ ਕੀਤੀ ਜੋ ਉਸ ਨੂੰ ਹਿੰਦੂ ਸਮਝ ਕੇ ਅੱਗੇ ਪਿੱਛੇ ਚੱਲਣ ਲਈ ਆਖਿਆ। ਉਹ ਅੱਗੇ ਚਲਿਆ ਗਿਆ ਹੈ, ਤੁਰਿਆ ਚੱਲ। ਹੈ ਖੁਦਾ ਮੇਰੇ ਨਾਲ, ਹਿੰਦੂ ਪੀਰ ਦੀ ਸੂਰਤ ਵਿੱਚ ਖੁਦਾ, ਇਉਂ ਜ਼ਬਾਨੋਂ ਆਖਦਾ ਹੋਇਆ ਸ਼ਾਹ ਸ਼ਰਫ ਅੱਗੇ ਨੂੰ ਨੱਸ ਉੱਠਿਆ। ਉਹ ਬੱਦਲੀ ਦੀ ਛਾਂ ਹੇਠਾਂ ਤੁਰਨਾ ਚਾਹੁੰਦਾ ਸੀ। ਜਿੰਨੀ ਉਹ ਤੁਰਨ ਦੀ ਕਾਹਲ ਕਰਦਾ, ਬੱਦਲੀ ਦੀ ਛਾਂ ਓਨੀ ਅੱਗੇ ਤੁਰ ਜਾਂਦੀ। ਬਹੁਤੀ ਧੁੱਪ ਗਰਮ ਹੋ ਗਈ, ਰੇਤਾ ਤਪ ਗਿਆ, ਕਾਫਲੇ ਛਾਂ ਹੇਠ ਰੁਕ ਗਏ, ਪਰ ਸ਼ਾਹ ਸ਼ਰਫ ਨਹੀਂ ਰੁਕਿਆ। ਮੇਰੇ ਖੁਦਾ, ਮੈਂ ਆਇਆ, ਮੈਨੂੰ ਛੱਡ ਕੇ ਨਾ ਜਾਵੋ, ਮੈਂ ਆਇਆ ਆਖਦਾ ਹੋਇਆ ਉਸੇ ਤਰ੍ਹਾਂ ਤੁਰਿਆ ਤੇ ਨੱਸਿਆ ਗਿਆ, ਜਿਵੇਂ ਕਦੀ ਪੁੰਨੂੰ ਪੁੰਨੂੰ ਪੁਕਾਰਦੀ ਹੋਈ ਸੱਸੀ ਮਾਰੂਥਲ ਨੂੰ ਚੀਰਦੀ ਜਾਂਦੀ ਸੀ। ਸ਼ਾਹ ਸ਼ਰਫ ਦੇ ਪੈਰੀਂ ਜੁੱਤੀ ਵੀ ਨਾ ਰਹੀ, ਪੈਰੀਂ ਛਾਲੇ ਪੈ ਗਏ, ਸਾਹ ਚੜ੍ਹ ਗਿਆ, ਬੁੱਲ੍ਹ ਸੁੱਕ ਗਏ। ਥਕੇਵੇਂ ਦੇ ਨਾਲ ਲੱਤਾਂ ਚੂਰ ਹੋ ਗਈਆਂ। ਗਰਮੀ ਦੇ ਬਲ ਨਾਲ ਰੇਤਾ ਹਨੇਰੀ ਬਣ ਕੇ ਉੱਡਣ ਲੱਗਾ, ਪਰ ਸ਼ਾਹ ਸ਼ਰਫ ਨਹੀਂ ਰੁਕਿਆ। ਉਹ ਖੁਦਾ ਗੁਰੂ ਨਾਨਕ ਦੇਵ ਜੀ ਨੂੰ ਮਿਲਣਾ ਚਾਹੁੰਦਾ ਸੀ। ਅੱਧ ਮੀਲ ਤੇ ਜਾ ਕੇ ਗਰਮੀ ਵਿੱਚ ਡਿੱਗ ਪਿਆ। ਡਿੱਗਦੇ ਸਾਰ ਉਹਦੇ ਮੂੰਹੋਂ ਨਿਕਲਿਆ, ਹੇ ਖੁਦਾ। ਖੁਦਾ ਸ਼ਬਦ ਕਹਿਣ ਦੀ ਢਿੱਲ ਸੀ ਕਿ ਉਹ ਉਹਦੇ ਚਿਹਰੇ ਉੱਪਰ ਬੱਦਲੀ ਦੀ ਛਾਂ ਹੋ ਗਈ। ਜਾ ਹਾਜੀ ਸ਼ਾਹ ਸ਼ਰਫ ਨੇ ਅੱਖਾਂ ਪੁੱਟ ਕੇ ਦੇਖਿਆ ਤਾਂ ਗੁਰੂ ਨਾਨਕ ਜੀ ਤੇ ਭਾਈ ਮਰਦਾਨਾ ਜੀ ਉਹਦੇ ਕੋਲ ਖਲੋਤੇ ਸਨ। ਹਾਜੀ ਸ਼ਾਹ ਸ਼ਰਫ ਉੱਠ ਕੇ ਬੈਠ ਗਿਆ। ਉਸਨੇ ਗੁਰੂ ਜੀ ਦੇ ਚਰਨ ਫੜ ਲਏ, ਆਪਣੀ ਭੁੱਲ ਦੀ ਖਿਮਾ ਮੰਗੀ। ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ, ਉਸ ਦੀ ਤ੍ਰੇਹ ਮੱਠੀ ਕੀਤੀ, ਗਰਮੀ ਦੂਰ ਕੀਤੀ ਤੇ ਪ੍ਰੇਮ ਦੀ ਉਂਗਲੀ ਲਾ ਕੇ ਮੱਕੇ ਨੂੰ ਨਾਲ ਲੈ ਤੁਰੇ। ਗੁਰੂ ਜੀ ਦੇ ਨਾਲ ਤੁਰਿਆਂ ਜਾਂਦਿਆਂ ਸ਼ਾਹ ਸ਼ਰਫ ਨੂੰ ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਉਹ ਖੁਦਾ ਦੇ ਨਾਲ ਆਦਮ ਤੇ ਸਵਰਗ ਬਾਗ ਵਿੱਚ ਤੁਰਿਆ ਜਾਂਦਾ ਹੈ। ਗਰਮੀ, ਰੇਤ ਤੇ ਤੱਤੀ ਹਵਾ ਉਸ ਨੂੰ ਸਤਾਉਣੋਂ ਹਟ ਗਈ ਸੀ, ਪਰ ਹਰ ਪਾਸੇ ਹਰਿਆਵਲ ਹੀ ਹਰਿਆਵਲ ਪ੍ਰਤੀਤ ਹੁੰਦੀ ਸੀ। ਉਹਦਾ ਹੱਜ ਕਬੂਲ ਹੋ ਗਿਆ ਸੀ। ਉਹ ਗੁਰੂ ਜੀ ਦੀ ਮਹਿਮਾ ਕਰਨ ਲੱਗਾ ਸੀ। ਦੂਸਰੇ ਕਾਫਲੇ ਦੇ ਨਾਲੋਂ ਉਹ ਮੱਕੇ ਸ਼ਹਿਰ ਵਿੱਚ ਪਹਿਲਾਂ ਪਹੁੰਚ ਗਏ। ਮੱਕੇ ਸ਼ਹਿਰ ਪਹੁੰਚ ਕੇ ਹਾਜੀ ਯਾਤਰੂਆਂ ਦੀ ਵੱਡੀਆਂ-ਵੱਡੀਆਂ ਮਸੀਤਾਂ ਵਿੱਚ ਰਹਿੰਦੀ ਇੱਕ ਮਸੀਤ ਮੱਕੇ ਦੇ ਉਸ ਮੰਦਰ ਕੋਲ ਹੈ ਜਿਸ ਮੰਦਰ ਦੀ ਯਾਤਰਾ ਕੀਤੀ ਜਾਂਦੀ ਹੈ ਜਾਂ ਜਿਸ ਨੂੰ ਮੱਕਾ ਸ਼ਰੀਫ ਕਿਹਾ ਜਾਂਦਾ ਹੈ। ਮੱਕਾ ਅਰਬ ਦਾ ਵਿਆਪਕ ਤੇ ਮੁਸਲਮਾਨ ਦੁਨੀਆ ਦਾ ਧਾਰਮਿਕ ਸ਼ਹਿਰ ਹੈ। ਇੱਥੇ ਇੱਕ ਵੱਡੀ ਮਸੀਤ ਹੈ ਜਿਸ ਨੂੰ ਕਾਬਾ ਕਿਹਾ ਜਾਂਦਾ ਹੈ ਤੇ ਹੱਜ ਕੀਤਾ ਜਾਂਦਾ ਹੈ। ਕਾਬੇ ਵਿੱਚ ਇੱਕ ਸੰਗੇ ਅਸਮਦ ਹੈ, ਅੱਖਾਂ ਬੰਨ੍ਹ ਕੇ ਉਸ ਨੂੰ ਯਾਤਰੂ ਹੱਥ ਲਾ ਕੇ ਪਾਕ ਹੁੰਦੇ ਹਨ। ਇਹ ਕਾਬੇ ਦੀ ਮਸੀਤ ਨੂੰ ਹਜ਼ਰਤ ਮੁਹੰਮਦ ਸਾਹਿਬ ਨੇ ਬਣਵਾਇਆ। ਇਹ ਹਜ਼ਰਤ ਸਾਹਿਬ ਤੋਂ ਕਈ ਸਾਲ ਪਹਿਲਾਂ ਦੀ ਬਣੀ ਹੋਈ ਹੈ। ਇਹ ਯਹੂਦੀ ਮੰਦਰ ਸੀ। ਹਜ਼ਰਤ ਮੁਹੰਮਦ ਸਾਹਿਬ ਦੇ ਲੜਕੇ ਨੇ ਇਸ ਨੂੰ ਫਤਿਹ ਕੀਤਾ ਤੇ ਇਸ ਦੀਆਂ ਧਾਰਮਿਕ ਰਸਮਾਂ ਵਿੱਚ ਅਦਲਾ ਬਦਲੀ ਕੀਤੀ ਸੀ। ਗੁਰੂ ਜੀ ਕਾਬੇ ਵੱਲ ਵਾਲੀ ਮਸੀਤ ਵਿੱਚ ਜਾ ਬੈਠੇ। ਕਿਸੇ ਨੇ ਆਪ ਨੂੰ ਨਹੀਂ ਪਛਾਣਿਆ ਕਿ ਉਹ ਹਿੰਦੂ ਹਨ ਜਾਂ ਮੁਸਲਮਾਨ। ਜਦੋਂ ਰਾਤ ਪਈ ਤਾਂ ਚੋਜੀ ਪ੍ਰੀਤਮ ਨੇ ਨਿਰਾਲਾ ਖੇਲ ਕੀਤਾ। ਕਾਬੇ ਦੇ ਮਿਹਰਾਬ ਵੱਲ ਪੈਰ ਕਰਕੇ ਸੌਂ ਗਏ। ਲੰਮੇਰਾ ਪੰਧ ਕੀਤਾ ਹੋਇਆ ਸੀ। ਰਾਤ ਨੂੰ ਠੰਡੀ ਠੰਡੀ ਹਵਾ ਦੇ ਝੋਕੇ ਆਏ ਤੇ ਦਾਤੇ ਨੂੰ ਨੀਂਦ ਦੀ ਦੁਨੀਆ ਵਿੱਚ ਲੈ ਗਏ। ਸਹਿਜੇ ਸੁਭਾਅ ਹੀ ਗੁਰੂ ਜੀ ਦੇ ਪੈਰ ਉਧਰ ਹੋ ਗਏ ਜਿੱਧਰ ਕਾਬਾ ਸੀ। ਰਾਤ ਦਾ ਕਿਸੇ ਖਿਆਲ ਨਾ ਕੀਤਾ ਕਿਉਂਕਿ ਸਾਰੇ ਯਾਤਰੂ ਸ਼ੁਰੂ ਥਲ ਦੇ ਪੰਥ ਨਾਲ ਚੂਰ ਹੋ ਕੇ ਘੂਕ ਸੁੱਤੇ ਰਹੇ। ਪਰ ਜਦੋਂ ਤੜਕਾ ਹੋਇਆ ਤਾਂ ਜੀਵਨ ਨਾਮ ਦਾ ਮੁੱਲਾ ਮਸੀਤ ਦੀ ਸਫਾਈ ਕਰਨ ਆਇਆ। ਉਸਨੇ ਦੇਖਿਆ ਜੋ ਨਵਾਂ ਹਾਜੀ ਦਰਵੇਸ਼ ਆਇਆ ਹੈ ਸੋ ਬਿਹਤਰ ਕਿਬਲੇ ਵੱਲ ਲੱਤਾਂ ਕਰ ਸੁੱਤਾ ਹੈ। ਤਾਂ ਜੀਵਨ ਮਨ ਵਿੱਚ ਗੁੱਸਾ ਖਾਧਾ ਜੋ ਇਹ ਮੋਮਨ ਹੈ ਕਿ ਮੁਨਾਫਿਕ ਹੈ ਜੋ ਖੁਦਾਏ ਦੇ ਘਰ ਵੱਲ ਪੈਰ ਕਰ ਸੁੱਤਾ ਹੈ। ਜੀਵਨ ਨੂੰ ਕ੍ਰੋਧ ਆ ਗਿਆ। ਉਸਨੇ ਗੁਰੂ ਮਹਾਰਾਜ ਦੀਆਂ ਮੋਹਰਾਂ ਵਿੱਚ ਲੱਤ ਕੱਢ ਮਾਰੀ। ਗੁਰੂ ਜੀ ਜਾਗ ਪਏ ਤੇ ਪੁੱਛਿਆ, ਕਿਉਂ ਭਾਈ, ਕੀ ਮਾਮਲਾ ਹੈ, ਲੱਤ ਕਿਉਂ ਮਾਰੀ ਹੈ? ਤਾਂ ਜੀਵਨ ਨੇ ਗੁੱਸੇ ਨਾਲ ਆਖਿਆ, ਤੈਨੂੰ ਪਤਾ ਨਹੀਂ ਤੂੰ ਕਿਬਲੇ ਵੱਲ ਲੱਤਾਂ ਕਰਕੇ ਸੁੱਤਾ ਹੈ। ਇਹ ਖੁਦਾ ਦਾ ਘਰ ਹੈ, ਖੁਦਾ ਦੇ ਘਰ ਦੀ ਇੱਜ਼ਤ ਕੀਤੀ ਜਾਂਦੀ ਹੈ, ਨਿਰਾਦਰੀ ਨਹੀਂ। ਕਿਹੜੇ ਦੇਸ਼ੋਂ ਆਇਆ ਹੈ, ਕੈਸਾ ਦਰਵੇਸ਼ ਹੈ? ਕੌੜੇ ਬਚਨ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕ੍ਰੋਧ ਨਹੀਂ ਕੀਤਾ, ਸਗੋਂ ਪ੍ਰੇਮ ਨਾਲ ਮਿੱਠੇ ਬਚਨਾਂ ਵਿੱਚ ਉਹਨਾਂ ਉੱਤਰ ਦਿੱਤਾ, ਹੇ ਪੁਰਸ਼ਾ, ਅਸਾਂ ਨੂੰ ਪਤਾ ਨਹੀਂ ਜਿੱਧਰ ਕਿਬਲਾ ਨਹੀਂ ਉਧਰ ਪੈਰ ਕਰਦੇ। ਜੇ ਅਸਾਂ ਭੁੱਲ ਕੀਤੀ ਹੈ ਉਸ ਦੀ ਅਸਾਂ ਨੂੰ ਖਿਮਾ ਬਖਸ਼ੋ। ਜੀਵਨ ਕੱਪੜਿਆਂ ਤੋਂ ਬਾਹਰ ਸੀ। ਜਦੋਂ ਉਸਨੇ ਬਚਨ ਸੁਣੇ ਤਾਂ ਅਣਸੋਚੇ ਕ੍ਰੋਧ ਦੇ ਵੱਸ ਹੋ ਕੇ ਗੁਰੂ ਜੀ ਦੇ ਦੋਵੇਂ ਪੈਰ ਫੜੇ ਤੇ ਸਾਰੇ ਬਲ ਨਾਲ ਘਸੀਟ ਕੇ ਦੂਸਰੇ ਪਾਸੇ ਕੀਤੇ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਈ। ਪੈਰ ਹੇਠਾਂ ਫਰਸ਼ ਨਾਲ ਸੁੱਟ ਕੇ ਕਹਿਣ ਲੱਗਾ, ਇੱਥੇ ਪਿਆ ਰਹੋ। ਉਸਦੇ ਇਹ ਬਚਨ ਕਹਿਣ ਉੱਤੇ ਖੁਦਾ ਕ੍ਰੋਧ ਵਿੱਚ ਆ ਗਿਆ। ਕਰਤਾਰ ਨੇ ਬਾਬੇ ਨਾਨਕ ਜੀ ਨੂੰ ਵਡਿਆਈ ਬਖਸ਼ਣੀ ਸੀ। ਉਸ ਵੇਲੇ ਬਿਜਲੀ ਕੜਕਣ ਵਾਂਗ ਇੱਕ ਭਿਆਨਕ ਆਵਾਜ਼ ਉਤਪੰਨ ਹੋਈ। ਉਸ ਆਵਾਜ਼ ਨੂੰ ਸੁਣ ਕੇ ਮੱਕੇ ਦੇ ਸਾਰੇ ਸ਼ਹਿਰੀ ਡਰ ਗਏ। ਜੋ ਸੁੱਤੇ ਸੀ ਉਹਨਾਂ ਦੀ ਨੀਂਦ ਖੁੱਲ੍ਹ ਗਈ। ਕਾਬੇ ਦੀ ਮਸੀਤ ਇਸ ਤਰ੍ਹਾਂ ਹਿੱਲੀ ਤੇ ਕੰਬੀ ਜਿਵੇਂ ਭੂਚਾਲ ਦੇ ਆਉਣ ਤੇ ਵੱਡੇ ਵੱਡੇ ਪਰਬਤ ਤੇ ਵਿਸ਼ਾਲ ਮਹਿਲ ਹਿੱਲਦੇ ਹਨ। ਕਈਆਂ ਨੇ ਸਮਝਿਆ ਜ਼ਰੂਰ ਭੂਚਾਲ ਆਇਆ ਹੈ, ਧਰਤੀ ਗਰਕ ਹੋਣ ਵਾਸਤੇ ਆਪਣੇ ਪੈਰਾਂ ਤੋਂ ਹਿੱਲ ਖਲੋਤੀ ਹੈ। ਗੁਰੂ ਨਾਨਕ ਦੇਵ ਜੀ ਦੀ ਨਿਰਾਦਰੀ ਕਰਨ ਵਾਲਾ ਭੁੱਲਣ ਪੁਰਸ਼ ਜੀਵਨ ਧੌਣ ਪਰਨੇ ਡਿੱਗ ਪਿਆ। ਜਦੋਂ ਉਸ ਨੂੰ ਹੋਸ਼ ਆਈ, ਉੱਠ ਕੇ ਦੇਖਿਆ ਤਾਂ ਉਹ ਹੈਰਾਨ ਹੋਇਆ, ਜਿੱਧਰ ਉਸਨੇ ਗੁਰੂ ਨਾਨਕ ਦੇਵ ਜੀ ਦੇ ਪੈਰ ਕੀਤੇ ਸਨ, ਉੱਧਰ ਹੀ ਕਾਬਾ ਫਿਰ ਗਿਆ। ਇਹ ਕੀ ਕੌਤਕ ਹੋਇਆ? ਉਹ ਹੈਰਾਨੀ ਨਾਲ ਸ਼ੁਦਾਈ ਜਿਹਾ ਹੋ ਕੇ ਵੱਡੇ ਕਾਜ਼ੀ ਰੁਕਨਦੀਨ ਵੱਲ ਦੌੜ ਗਿਆ। ਉਸਨੇ ਜਾ ਕੇ ਆਖਣ ਲੱਗਾ ਉਸ ਨੂੰ ਜਾ ਕੇ ਆਖਣ ਲੱਗਾ, ਛੇਤੀ ਚੱਲੋ, ਕਿਬਲਾ ਫਿਰ ਗਿਆ। ਇੱਕ ਦਰਵੇਸ਼ ਆਇਆ, ਉਹ ਕੋਈ ਕਰਾਮਾਤੀ ਹੈ। ਨਾਲ ਹੀ ਸਾਰੀ ਕਹਾਣੀ ਸੁਣਾ ਦਿੱਤੀ। ਰੁਕਨਦੀਨ ਨੂੰ ਉਜ਼ੂ ਕਰਨਾ ਵੀ ਭੁੱਲ ਗਿਆ। ਬਿਜਲੀ ਵਰਗੀ ਗੜਗੜਾਹਟ ਤਾਂ ਉਹ ਪਹਿਲਾਂ ਹੀ ਸੁਣ ਚੁੱਕਿਆ ਸੀ। ਨੱਸਾ ਨੱਸਾ ਕਾਬੇ ਕੋਲ ਆ ਪੁੱਜਾ। ਸੱਚਮੁੱਚ ਦੇਖਦਾ ਕੀ ਹੈ, ਕਾਬੇ ਦਾ ਮੂੰਹ ਦੂਸਰੀ ਦਿਸ਼ਾ ਵੱਲ ਹੈ, ਪਰ ਬਾਬਾ ਨਾਨਕ ਜੀ ਤੇ ਭਾਈ ਮਰਦਾਨਾ ਜੀ ਖਲੋਤੇ ਹੋਏ ਉਹਦੇ ਮੂੰਹ ਵੱਲ ਉਹਦੇ ਵੱਲ ਮੂੰਹ ਕਰਕੇ ਆਪਣੀ ਬੋਲੀ ਵਿੱਚ ਸ਼ਬਦ ਗਾ ਰਹੇ ਸਨ। ਰੁਕਨਦੀਨ ਖਲੋ ਕੇ ਸੁਣਦਾ ਰਿਹਾ। ਨੌ ਸੱਤ ਚੌਦਾਂ ਤੀਨ ਚਾਰ ਕਰ, ਮਹਿਲਤ ਚਾਰ ਬਹਾਲੀ, ਚਾਰੇ ਦੀਵੇ ਚੌ ਹੱਥ ਦੀਏ, ਏਕਾ ਏਕਾ ਵਾਰੀ। ਮਿਹਰਵਾਨ ਮਧਸੂਦਨ ਮਾਧੋ ਐਸਾ ਸਖਤ ਤੁਮਾਰੀ। ਰਹਾਉ। ਘਰ ਘਰ ਲਸਕਰ ਪਾਵਕ ਤੇਰਾ, ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੈ ਇਕ ਵੇਰਾ, ਭਾਗ ਤੇਰਾ ਭੰਡਾਰੀ। ਨਾ ਸਾਬਰੂ ਹੋਵੈ ਫਿਰੈ ਮੰਗੈ, ਨਾਰਦ ਕਰੇ ਖੁਆਰੀ। ਲਬ ਅੰਧੇਲਾ ਬੰਦੀਖਾਨਾ, ਔਗਣ ਪੈਰ ਲੋਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ, ਪਾਪ ਕਰੇ ਕੋਟਵਾਰੀ। ਭਾਵੇਂ ਚੰਗਾ ਭਾਵੇਂ ਮੰਦਾ, ਜੈਸੀ ਨਦਰ ਤੁਮਾਰੀ। ਆਦਿ ਪੁਰਖ ਕਉ ਅੱਲ੍ਹਾ ਕਹੀਐ, ਸੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਕੂਜਾਂ ਬਾਂਗ ਨਿਵਾਜ ਮੁਸਲਾ, ਨੀਲ ਰੂਪ ਬਨਵਾਰੀ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹਿਪਤ ਸਾਹਿਬ, ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰਨਗੇ, ਘਰ ਘਰ ਸਿਫਤ ਤੁਮਾਰੀ। ਤੀਰਥ ਸ੍ਰੀਮਤੀ ਪੁੰਨ ਦਾਨ ਕਿਛ ਲਾਹਾ ਮਿਲੈ ਦਿਹਾੜੀ। ਨਾਨਕ ਨਾਮ ਮਿਲੈ ਵਡਿਆਈ, ਮੇਕਾ ਘੜੀ ਸਮਾਲੀ। ਜੀਵਨ ਰੁਕਨਦੀਨ ਤੇ ਹੋਰ ਹਾਜੀਆਂ ਨੂੰ ਕੱਖ ਸਮਝ ਨਾ ਲੱਗੀ ਕਿ ਗੁਰੂ ਨਾਨਕ ਦੇਵ ਜੀ ਨੇ ਪਰਮੇਸ਼ਵਰ ਦੀ ਉਸਤਤ ਕਿਵੇਂ ਕੀਤੀ ਹੈ। ਉਹ ਬਹੁਤ ਪਰੇਸ਼ਾਨ ਸਨ। ਉਹਨਾਂ ਨੇ ਅਰਬੀ ਤੇ ਹਿੰਦੁਸਤਾਨੀ ਜ਼ਬਾਨ ਵਿੱਚ ਪੁੱਛਣ ਦਾ ਯਤਨ ਕੀਤਾ ਕਿ ਤੁਸੀਂ ਕੌਣ ਜੇ ਤੇ ਇਹ ਕਲਾਮ ਜੋ ਤੁਸਾਂ ਪੜ੍ਹੀ ਇਹ ਕੀ ਹੈ? ਗੁਰੂ ਜੀ ਨੇ ਝੂਠ ਨਹੀਂ ਬੋਲਿਆ, ਸੱਚੋ ਸੱਚ ਦੱਸਿਆ ਕਿ ਉਹ ਕਰਤਾਰ ਦੇ ਸੇਵਕ ਹਨ, ਹਿੰਦੁਸਤਾਨ ਵਿੱਚੋਂ ਆਏ ਹਨ। ਜੋ ਉਹਨਾਂ ਕਲਾਮ ਉਚਾਰੀ ਹੈ ਉਹ ਖੁਦਾ ਪਰਮੇਸ਼ਵਰ ਦੀ ਸਿਫਤ ਹੈ। ਉਹ ਘਰ ਘਰ ਵਸਦਾ ਹੈ, ਚਾਰੇ ਪਾਸੇ ਤੇ ਚਾਰੇ ਯੁੱਗਾਂ ਵਿੱਚ ਸੀ। ਲੋਕ ਭਰਮੀ ਤੇ ਭੁੱਲੇ ਹੋਏ ਹਨ। ਉਹ ਖੁਦਾ ਨੂੰ ਉਹ ਖੁਦਾ ਨੂੰ ਕੈਦ ਕਰਨਾ ਚਾਹੁੰਦੇ ਹਨ। ਬਾਬਾ ਆਦਮ ਤੇ ਮਹਾਦੇਵ ਇੱਕੋ ਸਨ। ਪਾਰਬਤੀ ਤੇ ਮਾਤਾ ਹਵਾ ਵਿੱਚ ਕੋਈ ਫਰਕ ਨਹੀਂ ਸੀ। ਇਹ ਕਾਬਾ ਪ੍ਰਾਚੀਨ ਮੰਦਰ ਹੈ, ਮੁਸਲਮਾਨਾਂ ਦਾ ਕਬਜ਼ਾ ਹੈ। ਇਹ ਹੋਰ ਧਰਮ ਦੇ ਮਨੁੱਖਾਂ ਨੂੰ ਦਰਸ਼ਨ ਨਹੀਂ ਕਰਨ ਦਿੰਦੇ, ਧੱਕਾ ਕਰਦੇ ਹਨ। ਗੁਰੂ ਜੀ ਐਸੀ ਉੱਤਮ ਤੇ ਇਸਲਾਮ ਦੀਆਂ ਪ੍ਰਚਲਿਤ ਰਸਮਾਂ ਦੇ ਵਿਰੁੱਧ ਅਨੁਭਵ ਕਰਕੇ ਰੁਕਨਦੀਨ ਨੇ ਹੋਰ ਅਰਬੀ ਆਲਮ ਵੀ ਸੱਦ ਲਏ। ਆਪ ਵੀ ਚੰਗਾ ਵਿਦਵਾਨ ਸੀ, ਕੁਰਾਨ ਸ਼ਰੀਫ ਜ਼ਬਾਨੀ ਚੇਤੇ ਕੀਤਾ ਹੋਇਆ ਸੀ। ਉਹ ਗੁਰੂ ਜੀ ਨਾਲ ਗੋਸ਼ਟ ਕਰਨ ਲੱਗ ਪਏ। ਗੁਰੂ ਜੀ ਨੇ ਤਿੰਨ ਕੁੰਟਾਂ ਦੀ ਯਾਤਰਾ ਕੀਤੀ ਹੋਈ ਸੀ। ਚੌਥੀ ਕੁੰਟ ਈਸ਼ਾ ਵੱਲ ਆਏ ਸਨ। ਗਿਆਨ ਚਰਚਾ ਕਰਨ ਵਾਸਤੇ ਸਦਾ ਤਿਆਰ ਰਹਿੰਦੇ ਸਨ। ਗੁਰੂ ਜੀ ਨੇ ਬਚਨ ਬਿਲਾਸ ਕਰਨੇ ਮੰਨ ਲਏ। ਇੱਕ ਥਾਂ ਬੈਠ ਗਏ ਤੇ ਗਿਆਨ ਚਰਚਾ ਹੋਣ ਲੱਗੀ। ਭਾਈ ਗੁਰਦਾਸ ਜੀ ਇਉਂ ਲਿਖਦੇ ਹਨ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸੰਗ ਵਰਤਾਇਆ ਲੱਖ ਨ ਸਕੈ ਕੁਦਰਤ ਕੋਈ। ਪੁੱਛਣ ਫੌਲ ਕਿਤਾਬ ਨੂੰ ਹਿੰਦਾ ਹਿੰਦੂ ਵੱਡਾ ਕਿ ਮੁਸਲਮਾਨ ਨੋਈ, ਬਾਬਾ ਆਖੇ ਹਾਜੀਆ ਸਭ ਅਮਲਾਂ ਬਾਝੋਂ ਦੋਨੋਂ ਰੋਈ। ਹਿੰਦੂ ਮੁਸਲਮਾਨ ਦੋਇ ਦਰਗਾਹ ਅੰਦਰ ਲਹਿਣ ਨ ਢੋਈ, ਕੱਚਾ ਰੰਗ ਕੁਸੰਬ ਦਾ ਪਾਣੀ ਧੋਤੈ ਥਿਰ ਨ ਰਹੋਈ। ਕਰਨ ਬਖੀਲੀ ਆਪੇ ਵਿੱਚ ਰਾਮ ਰਹੀਮ ਕਥਾਏ ਖਲੋਈ, ਰਾਹ ਸ਼ੈਤਾਨੀ ਦੁਨੀਆ ਗੋਈ। ਰੁਕਨਦੀਨ ਨੇ ਗੁਰੂ ਜੀ ਦੀ ਪੁਸਤਕ ਕਿਤਾਬ ਨੂੰ ਖੋਲ੍ਹ ਕੇ ਦੇਖਿਆ ਤੇ ਪੁੱਛਿਆ, ਇਸ ਕਿਤਾਬ ਵਿੱਚ ਕੀ ਹੈ? ਗੁਰੂ ਜੀ ਨੇ ਉੱਤਰ ਦਿੱਤਾ, ਖੁਦਾ ਦੀ ਉਸਤਤ, ਉਸ ਦੀ ਕਿਰਤ ਦੇ ਭੇਤ ਤੇ ਮਨੁੱਖ ਨੂੰ ਕੀ ਕਰਨਾ ਚਾਹੀਦਾ ਆਦਿਕ ਸ਼ੁਭ ਸਿਧਾਂਤ ਲਿਖੇ ਹਨ। ਰੁਕਨਦੀਨ ਨੇ ਕਿਹਾ, ਇਹ ਤਾਂ ਦੱਸੋ, ਵੱਡਾ ਹਿੰਦੂ ਹੈ ਕਿ ਮੁਸਲਮਾਨ? ਗੁਰੂ ਜੀ ਨੇ ਕਿਹਾ, ਹਾਜੀ ਸਾਹਿਬ, ਜਿੱਥੋਂ ਤੱਕ ਧਰਮ ਤੇ ਮਨੁੱਖ ਦੇ ਜਿਸਮ ਦਾ ਸਵਾਲ ਹੈ, ਉੱਥੋਂ ਤੱਕ ਥੋੜ੍ਹਾ ਬਹੁਤਾ ਫਰਕ ਨਜ਼ਰ ਆਉਂਦਾ ਹੈ। ਕਿਸੇ ਦਾ ਰੰਗ ਗੋਰਾ, ਕਿਸੇ ਦਾ ਕਾਲਾ, ਕਿਸੇ ਦੀ ਬੋਲੀ ਹੋਰ। ਧਰਮ ਦੀਆਂ ਕਿਤਾਬਾਂ ਦੀ ਬੋਲੀ ਹੋਰ ਤੇ ਸਿਧਾਂਤਾਂ ਵਿੱਚ ਫਰਕ ਹੈ, ਪਰ ਦੂਜਾ ਉਸ ਸ਼ਕਤੀ ਦੀ ਹੈ ਜੋ ਇਸ ਦਿਸਦੇ ਤੇ ਅਣਦਿਸਦੇ ਜਗਤ ਨੂੰ ਰਚਣ ਵਾਲੀ ਹੈ। ਮਾੜੇ ਚੰਗੇ ਦਾ ਸਵਾਲ ਆਉਂਦਾ ਹੈ ਕਰਮਾਂ ਉੱਤੇ, ਸੋ ਨੇਕ ਕਰਮ ਕਰਨ ਤੋਂ ਬਿਨਾਂ ਦੋਵੇਂ ਹੀ ਰੋਂਦੇ ਹਨ। ਹਰ ਇੱਕ ਆਪਣੇ ਧਾਰਮਿਕ ਤੇ ਜੀਵਨ ਫਰਜ਼ ਨੂੰ ਭੁੱਲ ਗਿਆ ਹੈ। ਲਾਲਚ, ਹੰਕਾਰ, ਕਾਮ, ਕ੍ਰੋਧ ਦਾ ਸ਼ਿਕਾਰ ਹੋ ਕੇ ਚੁਰਾਸੀ ਦੇ ਗੇੜ ਵਿੱਚ ਵਿਚਰਦਾ ਰਹਿੰਦਾ ਹੈ। ਚੰਗੇ ਅਮਲ ਤੋਂ ਬਿਨਾਂ ਦੋਵੇਂ ਰੋਂਦੇ ਹਨ। ਦੋਜ਼ਖ ਦੀ ਅੱਗ ਦੋਹਾਂ ਨੂੰ ਸਾੜਦੀ ਹੈ। ਉਹ ਨਾ ਹਿੰਦੂ ਪਾਪੀ ਦਾ ਤੇ ਨਾ ਮੁਸਲਮਾਨ ਗੁਨਾਹੀ ਦਾ ਲਿਹਾਜ਼ ਕਰਦੀ ਹੈ। ਬੰਦਗੀ ਕਰਨ ਤੋਂ ਬਿਨਾਂ ਕਿਸੇ ਦਾ ਭਲਾ ਨਹੀਂ। ਖੁਦਾ, ਪਰਮੇਸ਼ਰ, ਭਗਵਾਨ ਜਾਂ ਜੋ ਵੀ ਨਾਮ ਉਸ ਅਪਾਰ ਸ਼ਕਤੀ ਦਾ ਰੱਖਿਆ ਜਾਵੇ ਤਾਂ ਸਿਮਰਨ ਨਹੀਂ ਕਰਦਾ, ਮਨੁੱਖ ਜਾਤ ਦਾ ਭਲਾ ਨਹੀਂ ਚਾਹੁੰਦਾ, ਉਹ ਜ਼ਰੂਰ ਦੋਜ਼ਖ ਦੀ ਅੱਗ ਵਿੱਚ ਸੜੇਗਾ। ਦੋਹਾਂ ਦੀ ਮਾੜਿਆਂ ਤੇ ਭੁੱਲਣ ਬੰਦਿਆਂ ਨੂੰ ਖੁਦਾ ਦੀ ਹਜ਼ੂਰੀ ਵਿੱਚ ਬੈਠਣ ਨਹੀਂ ਦਿੱਤਾ ਜਾਵੇਗਾ। ਜਿਵੇਂ ਪੱਕੇ ਤੇ ਕੱਚੇ ਰੰਗ ਵਿੱਚ ਫਰਕ ਛੇਤੀ ਮਾਲੂਮ ਹੋ ਜਾਂਦਾ ਹੈ, ਤਿਵੇਂ ਪਾਪੀ ਤੇ ਧਰਮੀ ਦਾ ਪਤਾ ਲੱਗ ਜਾਂਦਾ ਹੈ। ਧਰਮ ਰਾਜ ਦੇ ਤੱਕੜ ਉੱਤੇ ਤੁਲਣ ਵੇਲੇ ਪਾਪੀਆਂ ਦਾ ਪਤਾ ਲੱਗ ਜਾਵੇਗਾ। ਹਿੰਦੂ ਤੇ ਮੁਸਲਮਾਨ ਆਪੇ ਵਿੱਚ ਦੀ ਲੜ ਕੇ ਝਗੜੇ ਕਰਦੇ ਹਨ। ਕੋਈ ਕਿਸੇ ਦੇ ਮੰਦਰ ਢਾਹ ਢੇਰੀ ਕਰਦਾ ਤੇ ਲੁੱਟਦਾ ਹੈ, ਕੋਈ ਕਿਸੇ ਨੂੰ ਮਲੇਛ ਆਖਦਾ ਹੈ ਤੇ ਕੋਈ ਕਿਸੇ ਨੂੰ ਕਾਫਰ ਆਖ ਕੇ ਛੇੜਦਾ ਹੈ। ਦੋਹਾਂ ਹੀ ਧਰਮਾਂ ਦੇ ਲੋਕਾਂ ਨੇ ਸ਼ੈਤਾਨ ਦਾ ਰਾਹ ਫੜਿਆ ਹੋਇਆ ਹੈ।
ਸ਼ੈਤਾਨੀ ਕਰਮ ਕਰਦੇ ਹੋਏ ਤੁਰੇ ਜਾ ਰਹੇ ਹਨ। ਬੇਲੀਓ, ਸੱਚੇ ਸੱਚ ਦੇ ਨਾਮ ਤੇ ਸਿਮਰਨ ਨਾਲ ਹੀ ਮਨੁੱਖ ਚੰਗਾ ਹੋ ਸਕਦਾ ਹੈ। ਤੁਸਾਂ ਦੇ ਰੋਜ਼ ਰੋਜ਼ੇ ਤੇ ਖੈਰਾਤਾਂ ਖੁਦਗਰਜ਼ੀ ਨੂੰ ਪੂਰਿਆਂ ਕਰਨ ਵਾਸਤੇ ਹਨ। ਇਉਂ ਗੁਰੂ ਜੀ ਦੀਆਂ ਸੱਚੀਆਂ ਤੇ ਖਰੀਆਂ ਖਰੀਆਂ ਗੱਲਾਂ ਸੁਣ ਕੇ ਕਾਜ਼ੀ ਰੁਕਨਦੀਨ ਵਰਗਿਆਂ ਨੂੰ ਹੌਸਲਾ ਨਾ ਪਿਆ ਕਿ ਉਹ ਹੋਰ ਗਿਆਨ ਤੇ ਝਗੜਾ ਕਰਨ। ਉਹਨਾਂ ਨੇ ਨਿੱਕੇ ਨਿੱਕੇ ਸਵਾਲ ਕਰਕੇ ਸੱਚੇ ਧਰਮ ਦਾ ਰਾਹ ਪੁੱਛਿਆ, ਮਨੁੱਖ ਭਲੇ ਵਾਲੀ ਜੀਵਨ ਜਾਚ ਸਿੱਖੀ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ, ਜਿੱਥੈ ਜਾਏ ਜਗਤ ਵਿੱਚ ਬਾਬੇ ਬਾਝ ਨ ਖਾਲੀ ਜਾਈ। ਮੱਕੇ ਦੇ ਮੁਖੀਆਂ ਨੇ ਆਖਿਆ, ਹੇ ਵਲੀ ਖੁਦਾ, ਸੱਚੇ ਦਰਵੇਸ਼, ਅਸਾਂ ਨੂੰ ਕੋਈ ਆਪਣੀ ਨਿਸ਼ਾਨੀ ਤਾਂ ਦੇ ਜਾ। ਤਾਂ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਖੜਾਵਾਂ ਦਾ ਵਾਧੂ ਜੋੜਾ ਮੱਕੇ ਵਿੱਚ ਰੱਖ ਦਿੱਤਾ, ਜਿਸ ਦੀ ਪੂਜਾ ਹੋਣ ਲੱਗੀ। ਪਿਆਰੇ ਗੁਰੂ ਨਾਨਕ ਦੇਵ ਜੀ ਵੈਦ ਰੋਗੀਆਂ ਦਾ ਸੱਚੇ ਜਗਤ ਬਾਬੇ ਦੀਆਂ ਯਾਦਗਾਰਾਂ ਸਾਰੇ ਹਨ। ਜਿੱਧਰ ਵੀ ਜਾਈਏ ਉਹਨਾਂ ਦੇ ਨਾਮ ਦੀ ਵਡਿਆਈ ਹੁੰਦੀ ਹੈ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਸਾਖੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਮੱਕੇ ਵਿੱਚ ਜਾਣਾ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਜਲਦੀ ਮਿਲਦੇ ਰਹਿਣ। ਧੰਨਵਾਦ।